ਬੱਕਰੀਆਂ ਬੱਕਰੀਆਂ ਦਾ ਵਾੜਾ। ਕਹਿੰਦੇ ਦੁੱਧ ਬਹੁਤ ਯਾਨੀ ਕਿ ਲਾਭਦਾਇਕ ਆ ਵੀ ਬੱਕਰੀਆਂ ਦਾ। ਸੈੱਲ ਸੁੱਲ ਘਟੇ ਆਪਣੇ, ਟਾਈਫਾਇਡ ਵਾਸਤੇ ਵੀ ਦੱਸਦੇ ਵੀ ਪੀ ਸਕਦੇ ਹਾਂ। ਟਾਈਫਾਇਡ ਨਾਲ ਵੀ ਸੈੱਲ ਘੱਟ ਘੁੱਟ ਜਾਂਦੇ ਆ ਕਈ ਵਾਰੀ, ਹੋਰ ਵੀ ਕਈ ਪ੍ਰੋਬਲਮਾਂ ਤੋਂ ਵਧੀਆ ਚੀਜ਼ ਆ। ਮਹੀਨੇ ਦੇ ਵਿੱਚ ਹਫ਼ਤਾ ਕੁ ਪੀ ਲਵੇ, ਹਫ਼ਤਾ ਦਸ ਦਿਨ। ਮੈਨੂੰ ਵੀਰ ਦੱਸਦਾ ਸੀ ਬੱਕਰੀਆਂ ਵਾਲਾ, ਜੇ ਆ ਗਿਆ ਤਾਂ ਮੈਂ ਗੱਲ ਕਰਾਉਣਾ। ਕਹਿੰਦਾ ਅਸੀਂ ਨਾ ਕਦੇ ਗੋਲੀ ਨਾ ਟੀਕਾ ਲਵਾਇਆ, ਦੇਖ ਲਓ। ਮਤਲਬ ਵੀ ਦੁੱਧ ਵੀ ਇਹੀ ਪੀਂਦੇ ਆ ਉਹ, ਚਾਹ ਚੂਹ ਵੀ ਇਹਦੀ ਬਣਾਉਂਦੇ ਹਨਾ। ਤੇ ਫਿਰ ਟੀਕਾ ਤੇ ਦਵਾਈ ਦਾ ਕਿੱਥੋਂ? ਆ ਜਾ ਆ ਜਾ ਵੀਰੇ, ਆ ਜਾ ਆ ਜਾ। ਚੱਲ ਖੋਲ ਦੇ ਯਾਰ। ਉਹ ਕੀ ਕਹਿੰਦਾ ਆਉਂਦਾ ਬਾਈ?
ਹਾਂ, ਉਹਦਾ ਸਾਰਾ ਟਾਈਟ ਕਰਕੇ ਬੰਨ੍ਹਦੇ ਆ।
ਹਾਂ,
ਹੁਣ ਖੋਲ੍ਹਣਾ ਔਖਾ ਹੋ ਜਾਣਾ।
ਸੱਤ ਵੱਜ ਕੇ ਪੈਂਤੀ ਮਿੰਟ ਦਾ ਟਾਈਮ ਹੈ ਜੀ। ਅਸਮਾਨ ਰੱਬ ਦੀ ਕੁਦਰਤ। ਆ ਜਾਓ, ਥੋੜ੍ਹਾ ਜਿਹਾ ਹੋਰ ਦਿਖਾਈਏ ਤੁਹਾਨੂੰ ਵਿੱਚੋਂ ਨੂੰ। ਆ ਜਾਓ, ਆ ਜਾ ਅਰਥੀ, ਆ ਜਾਓ। ਪੂਰਾ ਤਗੜਾ ਕੰਮ ਆ। ਗਿਆ ਪ੍ਰਧਾਨ ਸਾਡਾ ਹੁਣ ਬੱਕਰੀ ਚੋਂ ਆ। ਬਾਹਰ ਨਾ ਨਿਕਲ ਜਾ ਪੁੱਤ, ਬਾਹਰ ਨਹੀਂ ਜਾਂਦੀਆਂ ਉਹ ਫਿਰਦੀਆਂ ਜਿਹੜੀਆਂ। ਲੱਗਿਆ ਪਿਆ ਨਾ ਰੌਣਕ ਮੇਲਾ। ਕਿਵੇਂ ਆ ਪ੍ਰਧਾਨ?
ਠੀਕ ਹੈ, ਠੀਕ ਹੈ।
ਉਹ ਕਰਤਾ ਸੀ ਕੰਮ, ਮੈਂ ਦਿਖਾਉਣਾ ਮੈਂ।
ਆ ਮੇਮਣਾ ਮੋੜਿਆ।
ਦੁੱਧ ਪੀਣਾ ਦੁੱਧ।
ਲੈ ਵੀਰੇ।
ਉਹ ਜਿਹੜੇ ਧੰਨਵਾਦ ਬਾਈ।
ਕੋਈ ਨਾ ਕੋਈ ਨਾ। ਨੂਰ ਯਾਰ, ਉਹ ਗਰਮੈਸ਼ ਬਾਹਲੀ ਆ ਯਾਰ, ਹੁਣ ਆਈਆਂ ਬੱਕਰੀਆਂ।
ਹੂੰ, ਗਰਮੀ ਵਾਲੀ ਆ ਬਾਈ।
ਗਰਮੀ ਬਾਹਲੀ ਆ, ਪਸ਼ੂ ਹੋਣਾ ਯਾਰ।
ਹੂੰ।
ਹੂੰ।
ਬਾਲਣ ਜਿਹਾ
ਨਹੀਂ।
ਅੱਧਾ ਤਾਂ ਮਸਰਾ ਇਹਦੇ ਨਾਲ ਆ।
ਹਾਂ,
ਉਹ ਵਿੱਚ ਵੜ ਕੇ ਬੈਠਾ ਹੁੰਦਾ ਜੀ।
ਸਹੀ ਗੱਲ।
ਬੜੀਆਂ ਅਸੀਂ ਪੱਕ।